ਸਤਿ ਸ਼੍ਰੀ ਅਕਾਲ ਗਾਇਸ, ਉਮੀਦ ਕਰਦੇ ਤੁਸੀਂ ਵਧੀਆ ਹੋਵੋਗੇ। ਤੁਹਾਡਾ ਸਵਾਗਤ ਹੈ YouTube channel Jass Meho vlog ਤੇ। ਤੇ ਸਾਰਿਆਂ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ, ਲਾਈਕ, ਕਮੈਂਟ ਕਰ ਦਿਓ। ਤੇ ਅੱਜ ਅਸੀਂ ਚੱਲੇ ਆ, ਕਿੱਥੇ ਚੱਲੇ ਆ ਏਕਮ? ਕਿੱਥੇ ਚੱਲੇ ਆ?
ਗੁਰਦੁਆਰੇ।
ਗੁਰਦੁਆਰੇ ਕਿੱਥੇ? ਫ਼ਤਹਿਗੜ੍ਹ ਸਾਹਿਬ, ਸ਼੍ਰੀ ਫ਼ਤਹਿਗੜ੍ਹ ਸਾਹਿਬ। ਤੇ ਤੁਹਾਨੂੰ ਵੀ ਆਪਣੇ ਨਾਲ ਨਾਲ ਉੱਥੇ ਜਾ ਕੇ ਦਰਸ਼ਨ ਕਰਵਾਉਂਦੇ ਆ। ਆਪਾਂ ਪਹੁੰਚ ਕੇ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ ਤੇ ਨਾਲ ਨਾਲ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਹਾਂ। ਏਕਮ ਕਹਿੰਦਾ ਮੈਂ ਮਾਸੀ ਤੁਹਾਡੇ ਨਾਲ ਫ਼ਤਹਿਗੜ੍ਹ ਸਾਹਿਬ ਜਾਣਾ ਹੈ। ਤੇ ਨਾਲ ਗੱਲਾਂ ਕਰਦੇ ਆਪਾਂ। ਏਕਮ, ਓਏ ਏਕਮ, ਕਿਹੜੀ ਕਲਾਸ ਪੜ੍ਹਦਾ ਤੂੰ?
ਦੂਜੀ ਚ।
ਪਾਸ ਹੋ ਜਾਊਗਾ? ਹੈਂ? ਫਸਟ ਆਊਂਗਾ? ਹੈਂ? ਜੇ ਨਾ ਆਇਆ? ਹੈਂ? ਚੱਲ ਜੇ ਆ ਗਿਆ ਫਿਰ ਮੈਨੂੰ ਕੀ ਪਾਰਟੀ ਕਰੂੰਗਾ, ਕਿਆ ਖਵਾਊਂਗਾ?
ਲੱਡੂ।
ਹੈਂ?
ਲੱਡੂ।
ਲੱਡੂ ਨਹੀਂ ਮੈਂ ਖਾਣੇ ਹੈਗੇ, ਬਰਫੀ ਖਾਣੀ ਆ।
ਠੀਕ ਹੈ।
ਹੋਰ ਕੁਛ? ਹੋਰ ਕੀ ਖਵਾਊਂਗਾ? ਇਹਨੂੰ ਕੀ ਕਰਦਾ? ਹੋਰ ਕੀ ਖਵਾਊਂਗਾ? ਹੈਂ?
ਬੇਸਣ ਦੇ ਲੱਡੂ।
ਬੇਸਣ ਦੇ ਲੱਡੂ ਮੈਨੂੰ ਪਸੰਦ ਨਹੀਂ ਹੈਗੇ।
ਲੱਡੂ।
ਨਹੀਂ, ਲੱਡੂ ਤਾਂ ਮੈਂ ਖਾਣੇ ਨਹੀਂ ਹੈਗੇ, ਲੱਡੂ ਮੈਨੂੰ ਪਸੰਦ ਹੀ ਨਹੀਂ ਹੈਗੇ। ਹੋਰ ਦੱਸ ਕਿਆ ਖਵਾਊਂਗਾ? ਹੈਂ?
ਸਮੋਸੇ।
ਹੈਂ?
ਸਮੋਸੇ।
ਸਮੋਸੇ? ਸਮੋਸੇ ਵੀ ਨਹੀਂ ਮੈਂ ਖਾਂਦੀ।
ਬਰਗਰ।
ਬਰਗਰ ਵੀ ਨਹੀਂ ਮੈਂ ਖਾਂਦੀ।
ਚੀਜ਼ੀਆਂ।
ਪੀਜ਼ਾ।
ਪੀਜ਼ਾ।
ਪੀਜ਼ਾ? ਚੱਲ ਠੀਕ। ਏਕਮ ਮੈਨੂੰ ਨਾ ਆਪਣੇ ਫਸਟ ਆਏ ਤੇ ਪੀਜ਼ਾ ਖਿਲਾਊਂਗਾ, ਨਾਲੇ ਬਰਫੀ ਖਿਲਾਊਂਗਾ। ਚਲੋ ਫਿਰ ਸਾਹਿਬ ਜਾ ਕੇ ਮਿਲਦੇ ਹਾਂ। ਬੱਸ ਦੇ ਬਾਅਦ ਹੋ ਗਈ ਕਿਉਂਕਿ ਸਾਡੀ ਆਵਾਜ਼ ਕਲੀਅਰ ਨਹੀਂ ਆਣੀ।
ਚੰਡੀਗੜ੍ਹ।
ਚੰਡੀਗੜ੍ਹ ਤਾਂ ਪਹੁੰਚੇ ਹੀ ਨਹੀਂ ਅਜੇ, ਫ਼ਤਹਿਗੜ੍ਹ ਸਾਹਿਬ ਜਾਣਾ। ਫ਼ਤਹਿਗੜ੍ਹ ਸਾਹਿਬ ਤੋਂ ਬਾਅਦ ਆਉਣਾ ਚੰਡੀਗੜ੍ਹ ਕਿਤੇ ਜਾ ਕੇ। ਫ਼ਤਹਿਗੜ੍ਹ ਸਾਹਿਬ ਤੋਂ ਬਾਅਦ ਆਉਣਾ ਮੋਰਿੰਡਾ, ਮੋਰਿੰਡੇ ਤੋਂ ਬਾਅਦ ਆਉਣਾ ਕਿਤੇ ਖਰੜ, ਫਿਰ ਚੰਡੀਗੜ੍ਹ ਆਉਣਾ। ਬਹਿ ਜਾ ਟਿਕ ਕੇ।
ਆ ਸੁਣਿਓ, ਕੌਣ ਚਾਹੁੰਦਾ ਮੰਨਣਾ ਨਹੀਂ ਪੁੱਤਰਾਂ ਦੇ ਸਰ ਨੂੰ, ਸਰ ਕਹਿੰਦੇ ਆ ਮੋਹ ਨੂੰ। ਕੌਣ ਚਾਹੁੰਦਾ ਮੰਨਣਾ ਨਹੀਂ, ਬੱਚਿਆਂ ਦਾ ਮੋਹ ਕਿਹਨੂੰ ਨਹੀਂ ਚੰਗਾ ਲੱਗਦਾ, ਪਰ ਇਹ ਕਲਗੀਆਂ ਵਾਲੇ ਹੀ ਸੀ। ਲਾਈਨਾਂ ਸੁਣਿਓ।
ਕੌਣ ਚਾਹੁੰਦਾ ਮੰਨਣਾ ਨਹੀਂ ਪੁੱਤਰਾਂ ਦੇ ਸਰ ਨੂੰ, ਸੱਚ ਦੱਸਿਓ ਕਿੰਨਾ ਕੋ ਯਾਰ ਕੀਤਾ ਜੋਰਾਵਰ ਨੂੰ। ਸੱਚ ਦੱਸਿਓ ਕਿੰਨਾ ਕੋ ਯਾਰ ਕੀਤਾ ਜੋਰਾਵਰ ਨੂੰ।
ਤੇਰੀ ਪਾਤਸ਼ਾਹ ਵੱਡੀ ਏ ਕੁਰਬਾਨੀ, ਤੇਰੀ ਪਾਤਸ਼ਾਹ ਵੱਡੀ ਏ ਕੁਰਬਾਨੀ, ਸਕਦਾ ਵੀ ਆਖ ਨਾ ਕੋਈ। ਧੰਨ
ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ।
ਨੀਹਾਂ ਖਾ ਗਈਆਂ ਜਿਗਰ ਦੇ ਟੋਟੇ, ਨੀਹਾਂ ਖਾ ਗਈਆਂ ਜਿਗਰ ਦੇ ਟੋਟੇ, ਤਾਂ ਵੀ ਤੇਰੀ ਅੱਖ ਨਾ ਰੋਈ। ਧੰਨ
ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ।
ਆ ਸੁਣਿਓ, ਕੌਣ ਚਾਹੁੰਦਾ ਮੰਨਣਾ ਨਹੀਂ ਪੁੱਤਰਾਂ ਦੇ ਸਰ ਨੂੰ, ਸਰ ਕਹਿੰਦੇ ਆ ਮੋਹ ਨੂੰ। ਕੌਣ ਚਾਹੁੰਦਾ ਮੰਨਣਾ ਨਹੀਂ, ਬੱਚਿਆਂ ਦਾ ਮੋਹ ਕਿਹਨੂੰ ਨਹੀਂ ਚੰਗਾ ਲੱਗਦਾ, ਪਰ ਇਹ ਕਲਗੀਆਂ ਵਾਲੇ ਹੀ ਸੀ। ਲਾਈਨਾਂ ਸੁਣਿਓ।
ਕੌਣ
ਹੁਣ ਆ ਗਏ ਹਾਂ ਅਸੀਂ ਆਪਣੇ ਘਰ। ਹੁਣ ਮੈਂ ਆਪਣੇ ਘਰ ਹੋ ਗਈ ਆ ਪਿੰਡ ਤੋਂ ਰਵਾਨਾ ਆਪਣੇ ਘਰ ਲਈ ਤੇ ਜਾ ਰਹੇ ਹਾਂ ਜਾ ਕੇ ਤੁਹਾਨੂੰ ਹੁਣ ਘਰੇ ਜਾ ਕੇ ਮਿਲਦੇ ਹਾਂ ਆਪਾਂ। ਹਾਂਜੀ, ਹੋਰ ਸਰ ਕਿਵੇਂ ਹੋ? ਅਸੀਂ ਪਹੁੰਚ ਚੁੱਕੇ ਹਾਂ ਘਰ। ਘਰੇ ਪਹੁੰਚਿਆ ਸਾਨੂੰ ਹੋ ਗਿਆ 1.5 ਘੰਟਾ ਤੇ ਆ ਕੇ ਅਸੀਂ ਰੈਸਟ ਵਗੈਰਾ ਕੀਤੀ, ਕੱਪੜੇ ਚੇਂਜ ਕਰਕੇ ਰੈਸਟ ਕੀਤੀ। ਸਿਰ ਦਰਦ ਹੋ ਰਿਹਾ ਸੀਗਾ ਬਹੁਤ ਜ਼ਿਆਦਾ, ਥੱਕ ਚੁੱਕੇ ਹਾਂ। ਤੇ ਹੁਣ ਇਸ ਵਲੌਗ ਨੂੰ ਇੱਥੇ ਆ ਕੇ ਅਸੀਂ ਕਰਦੇ ਹਾਂ ਐਂਡ। ਤੁਸੀਂ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚਲੋ ਜੀ, ਓਕੇ ਬਾਏ। ਇੱਥੇ ਆਪਣੇ ਵਲੌਗ ਦਾ ਕਰਦੇ ਹਾਂ ਐਂਡ। Bye bye.